ਏ ਹਾ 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 ਏ ਹਾ ਏ ਹਾ। ਤਾੜੀ ਮਾਰ ਦੋ ਜ਼ੋਰ।
ਓ ਬਈ ਪਹਿਲਾ ਨਾਮ ਹਰੀ ਦਾ ਲਈਏ, ਜਿਸ ਨੇ ਜਗਤ ਬਣਾਇਆ, ਬਈ ਭਾਂਤ ਭਾਂਤ ਦੇ ਫੁੱਲ ਬਣਾ ਕੇ।
ਬੱਲੇ।
ਓ ਬਈ ਭਾਂਤ ਭਾਂਤ ਦੇ ਫੁੱਲ ਬਣਾ ਕੇ ਸੋਹਣਾ ਵਤਨ ਸਜਾਇਆ, ਬਈ ਕਦੇ ਕਿਸੇ ਦੀ ਕਹੀ ਨਹੀਂ ਸੁਣਦਾ।
ਬੱਲੇ।
ਓ ਬਈ ਕਦੇ ਕਿਸੇ ਦੀ ਕਹੀ ਨਹੀਂ ਸੁਣਦਾ, ਕਰਦਾ ਜੋ ਮਨ ਆਇਆ, ਗਿੱਧਾ ਪਾ ਮੁੰਡਿਆ।
ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਆ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਆ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਆ, ਸਿਰ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਆ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ, ਬਈ ਉੱਥੋਂ ਦੇ ਦੋ ਬਲਦ ਸੁਣੀਦੇ।
ਬੱਲੇ।
ਬਈ ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਟੱਲੀਆਂ, ਬਈ ਭੱਜ ਭੱਜ ਕੇ ਉਹ ਮੱਕੀ ਬੀਜਣਾ।
ਬੱਲੇ।
ਉਹ ਭੱਜ ਭੱਜ ਕੇ ਮੱਕੀ ਬੀਜਣ, ਗਿੱਠ ਗਿੱਠ ਲੱਗੀਆਂ ਛੱਲੀਆਂ, ਮੇਲਾ ਮੁਕਤਸਰ ਦਾ।
ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਕਲੈਪਿੰਗ। ਚੱਲੀਆਂ ਮੇਲਾ ਮੁਕਤਸਰ ਦਾ, ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮਟਿਆਰਾਂ।
ਹੋ ਬੋਲੀ ਬੋਲੀ ਕਰਦਾ ਮੁੰਡਿਆ, ਸਿੱਟ ਬੋਲੀ ਤੇ ਬੋਲੀ ਜੀ, ਬੋਲੀ ਬੁਰੀ ਸ਼ਰੀਕਾ ਵਾਲੀ।
ਬੱਲੇ।
ਓ ਬੋਲੀ ਬੁਰੀ ਸ਼ਰੀਕਾ ਵਾਲੀ, ਜ਼ਹਿਰ ਕਾਲਜੇ ਕਾਲੀ, ਬਈ ਮਾਂ ਬੋਲੀ ਪੰਜਾਬੀ ਸਾਡੀ।
ਬੱਲੇ।
ਬਈ ਮਾਂ ਬੋਲੀ ਪੰਜਾਬੀ ਸਾਡੀ, ਚੌਖੰਡ ਮਿਸਰੀ ਘੋਲੀ, ਗਿੱਧਾ ਪਾ ਮੁੰਡਿਆ।
ਢੋਲ ਵਜਾਵੇ ਢੋਲੀ ਗਿੱਧਾ ਪਾ ਮੁੰਡਿਆ, ਢੋਲ ਵਜਾਵੇ ਢੋਲੀ ਗਿੱਧਾ ਪਾ ਮੁੰਡਿਆ, ਢੋਲ ਵਜਾਵੇ ਢੋਲੀ ਗਿੱਧਾ ਪਾ ਮੁੰਡਿਆ।
ਨੀ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ। ਨੀ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਓ ਬੱਲੇ।
ਨੀ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ। ਨੀ ਕਿਹੜਾ ਸਾਡੇ ਭਾਂਡੇ ਮਾਂਜੂ, ਨੀ ਕਿਹੜਾ ਸਾਡੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੁੰਜਣੀ ਲੈ ਕੇ ਜਾਊਂਗਾ।
ਬੱਲੇ। ਕੇ ਜਾਊਂਗਾ ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ।
ਹੋ ਦੇਸ਼ ਮੇਰੇ ਦੇ ਬਾਂਕੇ ਗੱਭਰੂ, ਮਸਤ ਅੱਲ੍ਹੜ ਮੁਟਿਆਰਾਂ, ਬਈ ਨੱਚਦੇ ਟੱਪਦੇ ਗਿੱਧਾ ਪਾਉਂਦੇ।
ਓ ਬੱਲੇ।
ਹੋ ਨੱਚਦੇ ਟੱਪਦੇ ਗਿੱਧਾ ਪਾਉਂਦੇ, ਗਾਉਂਦੇ ਰਹਿੰਦੇ ਵਾਰਾਂ, ਬਈ ਪ੍ਰੇਮ ਲੜੀ ਵਿੱਚ ਇੰਜ ਪਰੋਏ।
ਬੱਲੇ।
ਹੋ ਪ੍ਰੇਮ ਲੜੀ ਵਿੱਚ ਇੰਜ ਪਰੋਏ, ਜਿਉਂ ਗੂੰਜਾਂ ਦੀਆਂ ਡਾਰਾਂ, ਬਈ ਮੌਤ ਨਾਲੇ ਉਹ ਕਰਨ ਮਖੌਲਾਂ।
ਬੱਲੇ।
ਹੋ ਮੌਤ ਨਾਲੇ ਉਹ ਕਰਨ ਮਖੌਲਾਂ, ਮਸਤੇ ਵਿੱਚ ਪਿਆਰਾਂ, ਬਈ ਕੁਦਰਤ ਦੇ ਮੈਂ ਕਾਦਰ ਅੱਗੇ।
ਬੱਲੇ।
ਹੋ ਕੁਦਰਤ ਦੇ ਮੈਂ ਕਾਦਰ ਅੱਗੇ, ਇਹੋ ਅਰਜ਼ ਗੁਜ਼ਾਰਾਂ, ਦੇਸ਼ ਪੰਜਾਬ ਦੀਆਂ ਖੜੀਆਂ ਰੇ।
ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ, ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ, ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ।
ਉਹ ਕੁੱਲ ਤਿਆਰੀ ਵਿਆਹ ਦੀ ਕੀਤੀ, ਕੀ ਤਿਆਰੀ ਦੇ ਕਹਿਣੇ, ਬਈ 21 ਸੂਟ ਬਰੀ ਦੇ ਢੋਏ, ਬਈ 21 ਸੂਟ ਬਰੀ ਦੇ ਢੋਏ, ਭਾਂਤ ਭਾਂਤ ਦੇ ਗਹਿਣੇ, ਬਈ ਚੜ ਗਈ ਜੰਜ ਗੰਡੂਆਂ ਤੋਂ ਤੜਕੇ, ਉਹ ਚੜ ਗਈ ਜੰਜ ਗੰਡੂਆਂ ਤੋਂ ਤੜਕੇ, ਜਾ ਟੁੱਕੀ ਵਿੱਚ ਥੈਣੇ, ਵਿਆਹ ਕਰ ਤਾਰੇ ਦਾ।
ਓ ਬੱਲੇ, ਓ ਬੱਲੇ। ਚੱਕ ਢੋਲਕੀ ਚੈਣੇ ਵਿਆਹ ਕਰ ਤਾਰੇ ਦਾ, ਚੱਕ ਢੋਲਕੀ ਚੈਣੇ ਵਿਆਹ ਕਰ ਤਾਰੇ ਦਾ, ਚੱਕ ਢੋਲਕੀ ਚੈਣੇ ਵਿਆਹ ਕਰ ਤਾਰੇ ਦਾ।
ਹੋ ਸੁਣਨੀ ਕੁੜੀਏ ਸੁਣਨੀ ਚਿੜੀਏ, ਤੇਰਾ ਪੁੰਨਿਆਂ ਤੋਂ ਰੂਪ ਸਵਾਇਆ ਜੀ, ਵਿੱਚ ਸਖੀਆਂ ਦੇ ਪਹਿਲਾਂ ਪਾਵੇਂ, ਉਹ ਵਿੱਚ ਸਖੀਆਂ ਦੇ ਪਹਿਲਾਂ ਪਾਵੇਂ, ਤੈਨੂੰ ਨੱਚਣਾ ਕਿਨੇ ਸਿਖਾਇਆ ਜੀ?
ਓ ਬੱਲੇ
ਤੂੰ ਹੱਸਦੀ ਦਿਲ ਰਾਜੀ ਸਭ ਦਾ, ਉਹ ਤੂੰ ਹੱਸਦੀ ਦਿਲ ਰਾਜੀ ਸਭ ਦਾ, ਭਾਗ ਕਿਤੇ ਨੂੰ ਲਾਇਆ, ਪਰੀਏ ਰੂਪ ਦੀਏ ਤੈਨੂੰ।
ਬੱਲੇ। ਚੱਕ ਲੈ ਬੋਲੀ ਮੁੰਡਿਆ। ਰੂਪ ਦੀਏ ਰੱਬ ਨੇ ਆਪ ਬਣਾਇਆ ਪਰੀਏ ਰੂਪ ਦੀਏ, ਰੱਬ ਨੇ ਆਪ ਬਣਾਇਆ ਪਰੀਏ ਰੂਪ ਦੀਏ।
ਉਹ ਤਾਵੇ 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 ਰਾਹ ਗੰਡੂਆਂ ਦੇ, ਮੁੰਡਾ ਪੜਨ ਸਕੂਲੇ, ਮੁੰਡਾ ਪੜਨ ਸਕੂਲੇ ਜਾਵੇ।
ਬੱਲੇ
ਹੋ ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਵੇਖ ਕੇ ਨੀਵੀਆਂ, ਮੁੰਡਾ ਵੇਖ ਕੇ ਨੀਵੀਆਂ ਪਾਵੇ।
ਪਾਵੇ।
ਹੋ ਕੁੜੀ ਜਦੋਂ ਦੂਰ ਲੰਘ ਗਈ, ਮੁੰਡਾ ਦੱਬ ਕੇ ਚੰਗਿਆੜਾ, ਉਹ ਮੁੰਡਾ ਦੱਬ ਕੇ ਚੰਗਿਆੜਾ ਮਾਰੇ, ਫੇਲ ਕਰਾਤਾ ਨੀ ਤੈਂ ਲੰਮੀ।
ਬੱਲੇ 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 ਬੱਲੇ। ਤੂੰ ਏ ਮਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮਟਿਆਰੇ ਫੇਲ ਕਰਾਤਾ ਨੀ, ਮਟਿਆਰੇ ਫੇਲ ਕਰਾਤਾ ਨੀ।
ਹੋ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨਗ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ, ਹੋ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਉਣੀ ਐ ਕਾਲਾ ਨੀ, ਸੋਨੇ ਉੱਤੇ ਸੁਹਾਗਾ ਬਲੀਏ, ਹੋ ਸੋਨੇ ਉੱਤੇ ਸੁਹਾਗਾ ਬਲੀਏ, ਮੁੱਖ ਤੇ ਦਿਲ ਜੋ ਕਾਲਾ, ਰੱਟਦਾ ਤਾਰੋ ਨੇ ਮੁੰਡਾ ਤਵੀਰਾਂ ਵਾਲਾ ਪਰਦਾ।
ਓ ਬੱਲੇ, ਓ ਬੱਲੇ। ਮੁੰਡਾ ਤਵੀਤਾਂ ਵਾਲਾ ਪੱਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਤਾ ਤਾਰੋ ਨੇ।
ਨੀ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ, ਨੀ ਕੱਲੇ ਭੌਰ ਦਾ ਚਿੱਤ ਨੀ ਲੱਗਦਾ, ਉਹ ਕੱਲੇ ਭੌਰ ਦਾ ਚਿੱਤ ਨੀ ਲੱਗਦਾ, ਸੁੰਨੀ ਹਵੇਲੀ ਗੂੰਜੇ, ਨੀ ਕਿਹੜਾ ਸਾਡੇ ਭਾਂਡੇ ਮਾਂਜੂ, ਉਹ ਕਿਹੜਾ ਸਾਡੇ ਭਾਂਡੇ ਮਾਂਜੂ, ਕੌਣ ਵੇੜੇ ਨੂੰ ਹੁੰਜੇ ਨੀ ਲੈ ਕੇ ਜਾਊਂਗਾ।
ਓ ਬੱਲੇ ਬੱਲੇ। ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਨਹੀਂ ਲੈ ਕੇ ਜਾਊਂਗਾ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲਲੀਆਂ ਜੀ, ਉੱਥੋਂ ਦੇ ਦੋ ਬਲਦ ਸੁਣੀਦੇ, ਉਹ ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਟੱਲੀਆਂ ਜੀ, ਭੱਜ ਭੱਜ ਕੇ ਉਹ ਮੱਕੀ ਬੀਜਣਾ, ਉਹ ਭੱਜ ਭੱਜ ਕੇ ਉਹ ਮੱਕੀ ਬੀਜਣ, ਗੱਠ ਗੱਠ ਲੱਗੀਆਂ ਛੇਲੀਆਂ, ਮਕਸਾ ਮੁਕਤਸਰ ਦਾ।
ਬੱਲੇ ਬੱਲੇ। ਦੋ ਮੁਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ।
ਹੋ।